ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ ਆ? ਹੋਰ ਸਾਰੇ ਮੇਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ, ਮੀਂਹ ਪਈ ਵੀ ਜਾਂਦਾ ਸੁਬਾਹ ਦਾ ਤੇ ਬੱਦਲ ਬਣਿਆ ਵੀ ਖੜਾ। ਲਓ ਬਾਈ, ਇੱਧਰ ਆਪਾਂ ਬੱਚੇ ਆ ਇਹਦੇ 'ਚ ਤੇ ਦਾਣੇ ਪਾਉਣ ਲੱਗੇ ਸੀ ਬਾਈ। ਬੱਚਿਆਂ ਦੀ ਮਾਂ ਵੀ ਲੈ ਗਿਆ ਬੰਦਾ ਜਿਹਦੀ ਸੀਗੀ, ਲੜਾਈ ਜੀ ਹੋ ਗਈ ਥੋੜੀ ਜਿਹੀ, ਬੋਲ ਬਾਣੀ ਜੀ ਹੋ ਗਈ ਸੀ। ਤੇ ਆ ਕਬੂਤਰ ਬੈਠਾ ਜਿੱਥੇ ਬਾਈ, ਠੀਕ ਆ। ਤੇ ਇਹ ਵੀ ਕਬੂਤਰੀ ਲੈ ਗਿਆ ਉਹ, ਆਹ ਕਬੂਤਰ ਨਾਲ ਕਬੂਤਰੀ ਲੱਗੀ ਸੀਗੀ, ਉਹ ਵੀ ਲੈ ਗਿਆ। ਦੇਖਦੇ ਆ ਵੀ ਬੱਚੇ ਜੇ ਤਾਂ ਪਾਲ ਲਏ ਕਬੂਤਰ ਨੇ, ਪਾਲ ਲੂਗਾ, ਮੇਰੀ ਜਿੱਥੋਂ ਤੱਕ ਉਮੀਦ ਹੈਗੀ ਆ। ਤੇ ਜੇ ਨਾ ਪਾਲੇ ਤਾਂ ਭਾਈ ਫਿਰ ਹੱਥੀਂ ਹੁੱਥੀਂ ਪਾਲ ਕੇ ਦੇਖਾਂਗੇ ਕਿਵੇਂ ਜੁਗਾੜ ਲੋਟ ਆਉਂਦਾ। ਤੇ ਆ ਕਬੂਤਰੀ ਆ ਵੀ ਦੋ ਸੀ ਉਹਦੀਆਂ ਕਬੂਤਰ, ਬਾਹਲੇ ਕਬੂਤਰ ਸੀ ਉਹਦੇ, ਰਿਸ਼ਤੇਦਾਰ ਹੀ ਸੀ ਬੰਦਾ ਆਪਣਾ। ਤੇ ਥੋੜਾ ਜਿਹਾ ਬਾਜ਼ੀਆਂ ਬੂਜ਼ੀਆਂ ਐਤਕੀ ਅਸੀਂ ਇਕੱਠੇ ਹੀ ਛੱਡੀਆਂ ਸਾਰੀਆਂ, ਆਪਣੇ ਘਰੋਂ ਛੱਡੇ ਕਬੂਤਰ ਤੇ, ਪਰ ਥੋੜਾ ਜਿਹਾ ਤਾਲਮੇਲ ਜਿਹਾ ਨਹੀਂ ਰਲਿਆ। ਚਲੋ ਕੋਈ ਗੱਲ ਨਹੀਂ, ਐਵੇਂ ਮਾੜੀ ਮੋਟ ਹੁੰਦੀ ਰਹਿੰਦੀ ਆ। ਤੇ ਵੇਹਣੇ ਆ ਕਬੂਤਰ ਬੱਚੇ ਪਾਲਦਾ, ਕਬੂਤਰ ਬੱਚੇ ਕੱਢਦਾ ਹੈ, ਕਿਵੇਂ ਕਰਦਾ, ਬਹਿੰਦਾ ਤਾਂ ਹੈਗਾ। ਤੇ ਲਓ ਬਾਈ, ਬੱਦਲ ਫੇਰ ਤਿਆਰ ਬਰ ਤਿਆਰ ਆ। ਤੇ ਲਓ ਜੀ ਬਾਈ, ਪੱਠੇ ਪਾ ਦੇ, ਟੋਕਰਾ ਉਹ ਪਿਆ ਸਾਹਮਣੇ ਖੁਰਨੀ 'ਚ, ਤੇ ਟੋਕਰਾ ਚੱਕੀਏ ਤੇ ਪੱਠੇ ਪਾਈਏ। ਖੜੀਆਂ ਝਾਕੀ ਜਾਂਦਾ ਹੁੱਕਾਂ ਨੂੰ, ਮੀਂਹ ਜਿਹਾ ਕਰਕੇ ਪਾਈ ਵੱਤਰ ਸੀਗੇ ਤੇ ਹੁਣ ਪਾਈਏ ਬਾਈ। ਬਾਈ ਆਪਣਾ ਜਿਹੜਾ ਕੱਲ ਵਾਲਾ ਕਬੂਤਰ ਸੀਗਾ, ਇੱਥੇ ਫਿਰਦਾ ਸੀਗਾ ਹੁਣ, ਤੇ ਪਤਾ ਨਹੀਂ ਕਿੱਧਰ ਭੱਜ ਗਿਆ। ਇੱਥੇ ਫਿਰਦਾ ਫਿਰਦਾ ਆ ਗਿਆ, ਆ ਗਿਆ ਬਾਈ। ਕੱਲ ਇਹ ਨਿਕਲ ਗਿਆ ਸੀ ਜਦੋਂ ਡੋਰ ਵਾਲਾ ਕਬੂਤਰ ਕੱਢਣ ਲੱਗੇ ਸੀ ਉਦੋਂ। ਹੁਣ ਛਤਰੀ ਲੱਗੀ ਪਈ ਆ ਤੇ ਬਹਿ ਜੂਗਾ ਬਾਈ ਜੀ। ਪੱਠੇ ਪਾ ਤੇ, ਪੱਠੇ ਪਾਇਆਂ ਦਾ ਕੀ ਰੇਜ ਲਏ ਤਾਂ ਖਿਲਾਰਨ ਵੀ ਲੱਗ ਪਈ। ਮੈਂ ਇਹਨਾਂ ਤਨਦੇਹੀ ਨਾਲ ਪਾਏ ਪੱਠੇ ਤੇ ਉਹਨੇ ਲੈ ਬਾਈ, ਬਹਿ ਜਾ, ਬਹਿ ਜਾ ਭਰਾਵਾ ਤੂੰ ਵੀ, ਤੈਨੂੰ ਲਾਹ ਲਿਆਵਾਂ ਥੱਲੇ, ਆ ਫਿਰਦਾ ਬਾਈ। ਲਓ ਜੀ ਬਾਈ, ਆ ਆਪਣੇ ਵਾਹਣ ਦੀ ਵੀਡੀਓ ਆ ਤੇ ਝੋਨੇ ਦੀ। ਆ ਝੋਨਾ ਵਾਹਣ ਨੇ ਬੀ ਨਹੀਂ ਰੱਖਿਆ ਪ੍ਰੋਪਰ, ਜਿੰਨਾ ਬੀ ਪਿਆ ਸੀ ਉਨਾ ਹੀ ਉੱਗਰਿਆ। ਤੇ ਹੁਣ ਤੁਹਾਨੂੰ ਦੂਜਾ ਝੋਨਾ ਵੀ ਇਹਦੇ ਚ ਕਲਿੱਪ ਜੋੜਾਂਗੇ, ਵੀਡੀਓ ਬਣਾ ਕੇ ਵੇਖਾਂਗਾ। ਉਹ ਬੀ ਰੱਖ ਗਿਆ ਤੇ ਉਹ ਝੋਨਾ ਉੱਗਰਿਆ। ਕੋਈ ਡੱਕੇ ਲਾਉਣ ਦੀ ਇੰਨੀ ਕੋਈ ਜ਼ਰੂਰਤ ਨਹੀਂ, ਕੋਈ ਵਿਰਲੇ ਵਾਂਝੇ ਲੱਗਦੇ ਆ, ਪਰ ਸਾਰਾ ਬੀ ਨਹੀਂ ਉੱਗਰਿਆ ਉਹਦੇ 'ਚ। ਇਹਦੇ 'ਚ ਵੀ ਆਹੀ ਰਹਿ ਗਏ ਚਾਰ ਤੇ ਦੋ ਹੋ, ਇੱਕ ਉਹ ਜਿਹੜਾ ਬਾਜ਼ੀਆਂ ਛੱਡਿਆ ਸੀ ਉਹ ਰਹਿ ਗਿਆ। ਤੇ ਬਈ ਇਹ ਕਾਰਨ ਆ ਬਈ ਕਬੂਤਰ ਰੱਖਣ ਨੂੰ ਮੈਂ ਰੱਖ ਸਕਦਾ ਸੀ, ਬੱਚੇ ਨਾ ਦਿੰਦਾ ਕਬੂਤਰਾਂ ਦੇ, ਠੀਕ ਆ। ਉੱਧਰ ਵੀ ਤੁਹਾਨੂੰ ਦਿਖਾ ਦਿੰਦਾ, ਸਾਰੇ ਦੇ ਤੇ ਆਪਾਂ ਜਿਹੜੇ ਉਹਦੇ ਕਬੂਤਰ ਸੀ, ਉੱਧਰ ਵੀ ਥੋੜ੍ਹੇ ਰਹਿ ਗਏ। ਮੈਂ ਰੱਖਣ ਨੂੰ ਬੱਚੇ ਰੱਖ ਸਕਦਾ ਸੀ, ਠੀਕ ਆ। ਵੀਡੀਓ ਵੂਡੀਓ ਨਹੀਂ ਆਪਾਂ ਬਣਾਈ, ਕਿਉਂਕਿ ਯਾਰ ਰਿਸ਼ਤੇਦਾਰ ਬੰਦਾ ਕੋਈ, ਐਡੀ ਆਪਣੀ ਉਹਦੇ ਨਾਲ ਗੋਲੀ ਵੀ ਨਹੀਂ ਚੱਲੀ। ਪਰ ਠੀਕ ਆ ਬਈ, ਮੈਨੂੰ ਆਪਣੇ ਦਿਲ ਨੂੰ ਇਹ ਗੱਲ ਲੱਗੀ ਵੀ ਨਹੀਂ ਤੇ ਬਸ ਨਹੀਂ। ਤੇ ਕਬੂਤਰੀਆਂ ਜ਼ਿਆਦੇ ਆ ਬਾਈ, ਠੀਕ ਆ। ਕਬੂਤਰੀਆਂ ਜ਼ਿਆਦੇ ਫਿਰਦੀਆਂ, ਕਬੂਤਰ ਘੱਟ ਆ, ਠੀਕ ਆ। ਤੇ ਸਾਰੇ ਕਬੂਤਰ ਬਾਈ ਆਪਾਂ ਦੇ ਤੇ ਉਹਦੇ। ਬੰਦਾ ਕੱਲ੍ਹ ਨੂੰ ਇਹ ਗੱਲ ਨਾ ਕਵੇ ਬਈ ਮੇਰੀ ਉਹਦੇ ਕੋਲੇ ਨਸਲ ਉੱਡੀ ਜਾਂਦੀ ਆ, ਠੀਕ ਆ। ਚੱਕਰ 'ਚ ਮੈਂ ਬੱਚੇ ਰੱਖ ਸਕਦਾ ਸੀ, ਰੱਖ ਵੀ ਲੈਂਦਾ, ਮੈਂ ਇਸੇ ਚੱਕਰ 'ਚ ਹੀ ਨਹੀਂ ਰੱਖੇ। ਮੈਂ ਕਿਹਾ ਵੀ ਕੱਲ੍ਹ ਨੂੰ ਇਹ ਗੱਲ ਨਾ ਕਹਿ ਦੇ ਬੰਦਾ ਬਈ ਯਾਰ ਮੇਰੀ ਉਹਦੇ ਕੋਲ ਨਸਲ ਉੱਡੀ ਜਾਂਦੀ ਹੈ, ਵੀ ਮੇਰੇ ਕਬੂਤਰਾਂ ਦੇ ਬੱਚੇ ਬੁੱਚੇ ਉਹਦੇ ਕੋਲ ਸੀਗੇ ਤੇ ਮੇਰੇ ਕਬੂਤਰਾਂ ਦੀ ਨਸਲ ਉੱਡੀ ਜਾਂਦੇ ਆ। ਤੇ ਇਸੇ ਕਰਕੇ ਬਈ ਆਪਾਂ ਖੰਭ ਵੀ ਨਹੀਂ ਰੱਖਿਆ। ਲਓ ਜੀ ਬਾਈ, ਮੌਸਮ ਦੇਖੋ ਕੀ ਬਣ ਗਿਆ, ਕਾਲਾ ਬੋਲਾ ਤੇ ਆਪਣਾ ਕਬੂਤਰ ਆ ਫਿਰਦਾ, ਜੇ ਬਹਿ ਜੇ ਤਾਂ ਚੰਗਾ। ਬੱਦਲ ਭੱਜੇ ਤੁਰੇ ਜਾਂਦੇ ਆ ਬਾਈ, ਬੱਦਲ ਭੱਜੇ ਜਾਂਦੇ, ਕਣੀਆਂ ਵੀ ਡਿੱਗਣ ਲੱਗ ਪਈਆਂ। ਤੇ ਕਬੂਤਰ ਵੀ ਆਪਣਾ ਇੱਥੇ ਹੀ ਫਿਰਦਾ। ਇੱਧਰ ਵੇਖੋ ਬਈ, ਬੁਰਾ ਹਾਲ ਆ, ਕਣੀਆਂ ਆ ਗਈਆਂ। ਇੱਧਰੋਂ ਬੱਦਲ ਲਹਿ ਪਿਆ, ਬੱਦਲ ਆ ਗਿਆ ਭੈਣ ਜੀ। ਇੱਥੇ ਜੇ ਫਿਰਦਾ ਸੀਗਾ ਡਿੱਗਦਾ, ਮੈਂ ਤਾਂ ਕਿਹਾ ਜਾਂਦਾ ਕਿਤੇ ਬਗਲਾ। ਕਣੀਆਂ ਆ ਗਈਆਂ ਬਈ, ਮੀਂਹ ਇੱਧਰੋਂ ਆਇਆ, ਲਹਿ ਪਿਆ। ਲਓ ਬਾਈ ਮਿੱਤਰੋ, ਨਾ ਰੱਬ ਨੇ ਕਰਤਾ ਕੰਮ ਸਟਾਰਟ, ਗੱਲ ਉਹੀ ਹੋ ਗਈ, ਆਂਹਦਾ ਜਿੱਦਾਂ ਹੀ ਰੱਬ ਖੁੱਲ੍ਹ ਗਿਆ ਨਾ, ਕੱਖਾਂ ਵਾਲੀ ਸਪਰੇਅ ਵੀ ਕਰਨ ਵਾਲੀ ਪਈ ਹੈ ਤੇ ਮੈਨੂੰ ਲੱਗਦਾ ਕੰਮ ਖਰਾਬ ਹੀ ਆ। ਜਦੋਂ ਮਾੜਾ ਜਿਹਾ ਉੱਚਾ ਜਿਹਾ ਹੋਇਆ ਤੇ ਉਦੋਂ ਹੀ ਘਕਾ ਦਿਆਂ ਗੁੱਡੀ। ਚਲੋ ਕੋਈ ਗੱਲ ਨਹੀਂ, ਮਾਲਕ ਦੇ ਰੰਗ ਆ, ਮੀਂਹ ਵੀ ਜ਼ਰੂਰੀ, ਠੀਕ ਆ। ਹੁਣ ਰੇਹ ਹੀ ਆ ਨਿਰੀ ਜਿਹੜੀ ਆ ਡਿੱਗੀ ਜਾਂਦੀ ਉੱਤੋਂ। ਆਹ ਜਿਹੜੇ ਤੁਮਕਣੇ ਜਿਹੇ ਆਉਂਦੇ ਆ ਨਾ ਵਿੱਚ ਸੋਹਣੇ ਸੋਹਣੇ ਜਿਹੇ।
ਲਓ ਬਾਈ ਮਿੱਤਰੋ, ਆਪਾਂ ਚੱਲੇ ਆਂ ਡਾਕਟਰ ਕੋਲੇ ਤੇ ਮੈਂ ਕਿਹਾ ਚੱਲ ਵੀਡੀਓ ਦੀ ਕਲਿੱਪ ਹੀ ਬਣਾ ਲਈਏ। ਇੱਕ ਮੈਂ ਕਦੇ ਇੱਕ ਹੱਥ ਨਾਲ ਮੋਟਰਸਾਈਕਲ ਨਹੀਂ ਚਲਾਇਆ ਤੇ ਇੱਕ ਮੈਨੂੰ ਹਾਰਨ ਹੂਰਨ ਮਾਰਨ ਦੀ ਮੋੜ ਤੇ ਬੜੀ ਆਦਤ ਆ। ਤੇ ਮਿਲਦੇ ਆਂ ਆਪਾਂ ਡਾਕਟਰ ਕੋਲੇ ਚੱਲ ਕੇ। ਲਓ ਮਿੱਤਰੋ, ਡਾਕਟਰ ਕੋਲੇ ਆ ਗਿਆ ਤੇ ਵੀਡੀਓ ਡਿਲੀਟ ਕਰ ਦਿੰਦਾ ਹੁੰਦਾ, ਪਰ ਬੰਦ ਪਿਆ ਸਾਰਾ ਕੁਛ, ਹੈ ਨਹੀਂ। ਤੇ ਚਲੋ ਫੋਨ ਲਾਉਣੇ ਆ ਡਾਕਟਰ ਨੂੰ, ਸੱਦਦੇ। ਬਾਈ ਜੀ, ਡਾਕਟਰ ਤਾਂ ਆਪਾਂ ਨੂੰ ਟੱਕਰਿਆ ਨਹੀਂ, ਉਹ ਤਾਂ ਮੁਕਤਸਰ ਨੂੰ ਗਿਆ ਆ। ਤੇ ਮੈਂ ਕਿਹਾ ਚੱਲ ਪਿੰਡ ਦੀ ਫਿਰਨੀ ਉੱਤੋਂ ਦੀ ਗੇੜਾ ਕੱਢ ਕੇ ਦੂਜੇ ਡਾਕਟਰ ਕੋਲੇ ਦਵਾਈ ਦਵੂਈ ਲੈ ਲਈਏ। ਸਿਰ ਦਰਦ ਵਾਹਵਾ ਕਰੀ ਜਾਂਦਾ ਤੇ ਕਬੂਤਰ ਇੱਧਰ ਫਿਰਦੇ ਆ ਰੈਂਪੇ ਫਿਰਦੇ ਆ ਬੇਢੰਗੀ। ਤੇ ਸਪਰੇਅ ਵਾਲਿਆਂ ਦਾ ਪਤਾ ਲੈਣਾ ਸੀ ਆਪਾਂ ਨੂੰ, ਸਪਰੇਅ ਵਾਲਿਆਂ ਨੇ ਵੀ ਨਹੀਂ ਫੋਨ ਚੱਕਿਆ। ਚਲੋ ਠੀਕ ਆ ਜੀ। ਗੁਰਦੁਆਰੇ ਵਾਲੇ ਵਾਹਣ 'ਚ ਲੱਗ ਰਿਹਾ ਝੋਨਾ।
ਲਓ ਬਈ ਮਿੱਤਰੋ, ਆ ਲਿਆਂਦੀਆਂ ਮੁਸ਼ਕਪੂਰ ਦੀਆਂ ਟਿੱਕੀਆਂ ਤੇ ਬਾਹਰਲੇ ਪਾਸੇ ਆਪਣੇ ਸੱਪ ਸੀਗਾ। ਮੰਮੀ ਨੇ ਵੇਖਿਆ ਪੱਠਿਆਂ ਤੇ ਲੰਮਾ ਪਿਆ, ਉਹ ਜਗ੍ਹਾ ਵੀ ਵਿਖਾ ਦਿੰਦਾ ਤੁਹਾਨੂੰ ਜਿੱਥੇ ਲੰਮਾ ਪਿਆ ਸੀ। ਤੇ ਬਾਈ ਜੀ ਖੁੱਡਿਆਂ ਦੇ ਵਿੱਚ ਮੁਸ਼ਕਪੂਰ ਦੀਆਂ ਟਿੱਕੀਆਂ ਰੱਖਣ ਲੱਗੇ ਆ, ਬੰਨ੍ਹਣ ਲੱਗੇ ਆ। ਤੇ ਇੱਥੇ ਪੱਠਿਆਂ ਦੇ ਉੱਤੇ ਪਿਆ ਸੀ ਲੰਮਾ, ਮੰਮੀ ਆਂਹਦੀ ਕਾਲਾ ਡੰਜ ਬਹੁਤ ਤਕੜਾ ਸੀਗਾ। ਤੇ ਆਪਣੇ ਇੱਧਰ ਵੀ ਸੱਪਾਂ ਦਾ ਥਾਂ ਹੀ ਆ। ਤੇ ਇੱਧਰ ਵੀ ਬਾਈ ਗੀਰਾ ਲੱਗਿਆ, ਬਹੁਤ ਪੁਰਾਣਾ ਗੀਰਾ ਇੱਥੇ। ਤੇ ਇੱਥੇ ਜੋੜਾ ਪਹਿਲਾਂ ਰਹਿੰਦਾ ਸੀਗਾ, ਹੁਣ ਡਰ ਹੀ ਹੁੰਦਾ ਕਿਉਂਕਿ ਖੇਤਾਂ 'ਚ ਬੈਠੇ ਆ ਤੇ ਫਿਰ ਸੱਪ ਸਲੂਤੀਆਂ ਦਾ ਹਨਾ ਹੁੰਦਾ ਹੀ ਆ। ਤੇ ਪਰ ਊਂ ਬਈ ਖੁੱਡਿਆਂ ਦੇ ਵਿੱਚ ਆਪਾਂ ਸੂਤੀ ਕੱਪੜੇ ਦੇ ਵਿੱਚ ਮੁਸ਼ਕਪੂਰ ਦੀਆਂ ਟਿੱਕੀਆਂ ਬੰਨ੍ਹਦੇ ਆ, ਕਹਿੰਦੇ ਮੁਸ਼ਕਪੂਰ ਨਾਲ ਸੱਪ ਨਹੀਂ ਹੁੰਦਾ। ਬਾਕੀ ਕੱਚੀ ਲੱਸੀ ਦਾ ਛਿੱਟਾ ਛੁੱਟਾ ਮੰਮੀ ਨੂੰ ਕਹਿ ਦਿਆ ਕਰਾਂ, ਕਰ ਦਿਆ ਕਰੂਗੀ। ਤੇ ਪਸ਼ੂ ਵੀ ਬਾਈ ਨਮਾਤੇ ਨਹੀਂ ਗਏ ਅੱਜ।
ਪਹਿਲਾਂ ਪਾਈ ਅੱਜ ਕਿ ਨਹੀਂ ਪਾਈ?
ਇਹਨਾਂ ਮੰਨ ਕੇ ਚੱਲ ਬਾਈ ਕੋਈ 5-7 ਕਿਲੋ ਪਈ ਉਹ, ਬਾਹਲੀ ਨਹੀਂ ਪਈ। ਮਾੜਾ ਜਿਹਾ ਹੱਥ ਉਹਨਾਂ ਨੂੰ ਲੰਮਾ ਰੱਖੀਂ।
ਕੋਈ ਨਹੀਂ।
ਬਸ, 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 ਬਸ। ਲਓ ਬਾਈ ਜੀ, ਰੇਹ ਦਾ ਕੰਮ ਦਿੱਤਾ ਨਿਬੇੜ, ਆਪਾਂ ਰੇਹ ਪਾਇਆ ਏ। ਰੇਹ ਪਾਤੀ, ਹੁਣ ਪੱਠੇ ਪਾ ਕੇ ਤੇ ਕੱਢ ਕੇ ਧਾਰ, ਤੇ ਉਹ ਜਵਾਕ ਖੜੇ ਆ, ਤੁਹਾਨੂੰ ਮੈਂ ਵਿਖਾਉਣਾ। ਗੇਮ ਗੂਮ ਲੋਡ ਕਰੀ ਜਾਂਦੇ ਆ। ਤੇ ਇੱਕ ਮੇਰੇ ਮਗਰ ਵੀ ਤੁਰਿਆ ਆਉਂਦਾ, ਕਿੱਧਰ ਉੱਠ ਕੇ ਆਇਆ ਨਹੀਂ ਉਹ, ਉਹ ਖੜੇ। ਲਓ ਬਾਈ, ਰੇਹ ਆਂਦੀ ਆ ਪਾ, ਰੇਹ ਪਾ ਕੇ ਤੇ ਨਿਮੇੜਤਾ ਕੰਮ, ਧਾਰ ਕੱਢਣ ਵਾਲੀ ਆਪਣੀ ਰਹਿ ਗਈ ਆ। ਹਵਾ ਇੱਧਰ ਫਿਰਦਾ ਤੇ ਇਹ ਉਹ ਖੜੇ ਸ਼ੋਰ ਜਵਾਕ ਗੇਮ ਗੂਮ ਦਾ ਲਾਈ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੇ। ਤੇ ਬਾਈ ਆਪਣਾ ਕਬੂਤਰ ਸੀ ਇੱਕ ਬਾਹਰ, ਤੇ ਕਬੂਤਰ ਆਪਣਾ ਨਹੀਂ ਆਇਆ, ਛਤਰੀ ਲੱਗੀ ਪਈ ਆ ਦੋਵਾਂ ਤਿੰਨਾਂ ਦਿਨਾਂ ਦੀ। ਹੁਣ ਰੇਹ ਪਾ ਕੇ ਆਏ ਤੇ ਕਣੀਆਂ ਪੈ ਜਾਣ ਤਾਂ ਚੰਗਾ। ਬਾਈ ਸੱਪ ਪਿਆ ਸੀ ਇੱਥੇ ਅੱਡੇ 'ਚ ਲੰਮਾ, ਤੇ ਪਤਾ ਨਹੀਂ ਕਿੱਧਰ ਉੱਠ ਉੱਠ ਗਿਆ, ਕੋਈ ਗੀਰੇ ਗੂਰੇ 'ਚ ਵੜ ਗਿਆ। ਚਲੋ ਠੀਕ ਆ ਬਾਈ, ਹੁਣ ਧਾਰ ਕੱਢ ਕੇ ਮਿਲਦੇ। ਲਓ ਬਾਈ ਜੀ, 2 ਦਿਨਾਂ ਦਾ ਆਪਣਾ ਕਬੂਤਰ ਬਾਹਰ ਆ ਤੇ ਬੰਨ੍ਹਤਾ ਛਤਰੀ ਤੇ, ਇੱਕ ਨੂੰ ਲਾਤੀ ਡੋਰ ਤੇ ਕਬੂਤਰ ਆਪਣਾ ਫਿਰਦਾ ਘਰ ਤੇ, ਜੇ ਬਹਿ ਜੇ ਤਾਂ। ਆ ਗਿਆ। 2 ਦਿਨਾਂ ਦਾ ਬਾਹਰ ਆ ਇਹ, ਤੇ ਜੇ ਆ ਜੇ ਤਾਂ ਘਰੇ। ਇਹਨੂੰ ਬਹਾਉਣੇ ਆ, ਇਹਨੂੰ ਬਹਾ ਕੇ ਦੇਖਦੇ ਆ, ਜੇ ਬਹਿ ਗਿਆ ਤਾਂ। ਛਤਰੀ ਲੱਗੀ ਪਈ ਆ ਤੇ ਆ ਗਿਆ ਫਿਰਦਾ ਤੇ ਇਹ ਐਂ ਜੀ ਆ, ਨੀਵਾਂ ਨੀਵਾਂ ਜਿਹਾ, ਜੇ ਬਹਿ ਜੇ ਤਾਂ। ਭੜਕਾਈ ਜਾਂਦਾ ਸੀ ਛਤਰੀ, ਮੈਂ ਹੁਣ ਵੀਡੀਓ ਬਣਾਉਣ ਮਾਰੇ ਹੀ ਹਟਿਆ। ਲਓ ਬਈ ਮਿੱਤਰੋ, ਰੱਬ ਨੇ ਕੱਢ ਲਈ ਆ ਧੁੱਪ ਤੇ ਮੱਝ ਕੋਲੇ ਧੁੱਪ ਆ ਜੇ। ਧਾਰ ਕੱਢ ਨਹੀਂ ਸਕਦੇ ਤੇ ਕਬੂਤਰ ਆਪਣਾ ਨਹੀਂ ਬੈਠਾ ਬਈ, ਕਿਸੇ ਪਾਸੇ ਹੋਰ ਜਾ ਕੇ ਡਿੱਗ ਪਿਆ। ਰੱਖਿਆ ਆ ਜਾਂਦਾ। ਚਲੋ, ਆਹ ਖੁੱਡੇ 'ਚ ਵੀ ਬਈ ਚਾਰ ਪੰਜ ਰਹਿ ਗਏ।
ਇਹਦੇ ਚ ਵੀ ਚਾਰ ਕਾ ਬਸ। ਉਹ ਕਬੂਤਰ ਬਾਜ਼ੀਆਂ ਵਾਲਾ ਜਿਹੜਾ ਆਪਣਾ ਦੋ ਜਿੱਤਿਆ, ਉਹ ਫਿਰਦਾ ਨੀਲਾ, ਉਹ ਬੈਠਾ ਆ, ਬੈਠਾ ਹੀ ਰਹਿ ਗਏ ਚਾਰ, ਇੱਕ ਉਹ ਡੋਰ ਵਾਲਾ ਤੇ ਇੱਕ ਜਿਹੜਾ ਬਾਹਰ ਆ, ਇਹ ਖੁੱਡੇ 'ਚ ਪੰਜ ਹੀ ਆ। ਚਲੋ ਕੋਈ ਗੱਲ ਨਹੀਂ ਬਾਈ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦੇ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।